ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਸਮੂਹ ਹਲਕਾ ਸਨੌਰ ਵਾਸੀ, ਵੈਸੇ ਵਿੱਚੋਂ ਹੀ ਘਨੌਰ ਆ, ਤਕਰੀਬਨ 12 ਗ੍ਰਿਡ ਆ ਜਿਹੜੇ ਬਿਜਲੀ ਦੇ, ਜਿਹੜੇ ਪ੍ਰਭਾਵਿਤ ਹੋਏ ਆ। ਇਹ ਫੱਗਣ ਮਾਜਰਾ 440 ਕੇਵੀ ਜਿਹੜਾ ਗ੍ਰਿਡ ਆ, ਇਹ ਸੈਂਟਰ ਦੇ ਅਧੀਨ ਆਉਂਦਾ। ਉੱਥੋਂ ਵੱਡੀ ਤਾਰ ਟੁੱਟੀ ਸੀ। ਉਹਨੂੰ ਪਹਿਲਾਂ ਤਾਂ ਪਰਮਿਸ਼ਨ ਲੈਣ ਲੱਗਿਆ ਸੈਂਟਰ ਚੋਂ ਟਾਈਮ ਲੱਗਦਾ, 5-4 ਘੰਟੇ ਤਾਂ ਵੈਸੇ ਲੱਗ ਜਾਂਦੇ ਆ। ਉਸ ਤੋਂ ਬਾਅਦ ਫਿਰ ਪਹਿਲੋਂ ਪਰਮਿਸ਼ਨ ਮਿਲੀ, ਫਿਰ ਤਾਰ ਟੁੱਟ ਗਈ। ਅੱਗੋਂ ਰਾਤ ਉਹਨਾਂ ਨੇ ਚਲਾਈ, 1 ਕਿਲੋਮੀਟਰ ਤੋਂ ਫਿਰ ਅੱਗੋਂ ਡੈਮੇਜ ਹੋ ਗਈ। ਕਿਉਂ? ਪੁਰਾਣੀਆਂ ਤਾਰਾਂ ਪਾਈਆਂ ਆ, ਉਹਨਾਂ ਕਰਕੇ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਆ। ਮੈਂ ਮੇਰੇ ਵੀਰਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਆ ਫੇਸਬੁੱਕ ਤੇ ਪਾ ਪਾ ਕੇ ਵੀ ਬਦਲਾਅ ਆ ਗਿਆ, ਨਾ ਬਦਲਾਅ ਆ ਗਿਆ, ਇੱਕ ਦੋ ਪੱਤਰਕਾਰ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਆ 17-17, 18-18 ਘੰਟੇ ਲਾਈਟ ਆਈ ਆ, ਇਹਦਾ ਤਾਂ ਕਦੀ ਤੁਸੀਂ ਜ਼ਿਕਰ ਨਹੀਂ ਕੀਤਾ, ਕਦੀ ਸਿਫਤ ਨਹੀਂ ਕੀਤੀ ਸਰਕਾਰ ਦੀ, ਸੂਇਆਂ ਦੇ ਪਾਣੀਆਂ ਦੀ ਸਿਫਤ ਨਹੀਂ ਕੀਤੀ, ਜਿਹੜੇ ਕੋਈ ਚੰਗੇ ਕੰਮ ਹੁੰਦੇ ਉਹਦੇ ਕਦੀ ਸਿਫਤ ਨਹੀਂ ਕੀਤੀ। ਬੜਾ ਟੌਰ ਨਾਲ ਤੁਸੀਂ ਪਾ ਪਾ ਦਿਖਾਉਂਦੇ ਹੋ। ਮੇਰਾ ਵੀਰ, ਜਿਹੜਾ ਕੋਈ ਕੁਦਰਤੀ ਆਫਤ ਤੇ ਜਾਂ ਇਹੋ ਜਿਹੇ ਜਿਹੜੇ ਤਾਰਾਂ ਟੁੱਟਣੀਆਂ ਜਾਂ ਕੁਛ, ਇਹ ਅਚਾਨਕ ਹੋ ਜਾਂਦੇ ਹੁੰਦੇ ਆ। ਦੂਜਾ ਨੰਬਰ, ਸਾਰੇ ਪੰਜਾਬ 'ਚ ਲਾਈਟ ਠੀਕ ਚੱਲਦੀ, ਸਿਰਫ 12 ਗ੍ਰਿਡ ਇਹਦੇ ਨਾਲ ਪ੍ਰਭਾਵਿਤ ਹੋਏ ਇਸ ਕੇਬਲ ਟੁੱਟਣ ਨਾਲ, ਤਾਰ, ਵੱਡੀ ਤਾਰ ਟੁੱਟਣ ਨਾਲ, ਉਹਦੇ ਕਰਕੇ ਪ੍ਰੋਬਲਮ ਹੈ। ਅੱਜ 2-3 ਘੰਟਿਆਂ ਦੇ ਵਿੱਚ ਵਿੱਚ ਸਾਰੀ ਸੋਲਵ ਹੋ ਜਾਊਗੀ। ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕੋਈ ਇਹ ਸਰਕਾਰ ਵੱਲੋਂ ਨਹੀਂ ਗਾ ਵੀ ਸਰਕਾਰ ਨੇ ਲਾਈਟ ਘਟਾਤੀ ਆ, ਸਿਰਫ ਤੇ ਸਿਰਫ ਇਹ ਤਾਰ ਟੁੱਟਣ ਦਾ ਕਾਰਨ ਆ। ਵੱਡੀ ਤਾਰ ਟੁੱਟ ਗਈ ਆ। ਹੁਣ ਤਾਰ ਟੁੱਟਦੇ ਆ, ਉਹਨੂੰ ਜੋੜਦਿਆਂ ਜੋੜਦਿਆਂ ਟਾਈਮ ਲੱਗਦਾ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਥੋੜ੍ਹਾ ਜਿਹਾ ਮੈਨੂੰ ਪਤਾ ਤੁਹਾਨੂੰ ਕਸ਼ਟ ਹੋਇਆ, ਉਹਦੀ ਅਸੀਂ ਮਾਫੀ ਮੰਗਦੇ ਤੁਹਾਡੇ ਕੋਲ। ਹੁਣ ਤਾਰ ਟੁੱਟਣਾ ਤਾਂ ਸੁਭਾਵਿਕ, ਕਿਤੇ ਕਿਤੇ ਵੀ ਕੋਈ ਚੀਜ਼ ਟੁੱਟ ਸਕਦੀ ਹੈ, ਜਾਂ ਆਹ ਬਾਹਰਲੇ ਮੁਲਕਾਂ 'ਚ ਕਿੰਨੇ ਕਿੰਨੇ ਹਾਦਸੇ ਹੁੰਦੇ ਵੱਡੇ। ਇਹ ਤੇ ਕੁਦਰਤੀ ਜਿਹੜੀ ਆ ਜਾਂ ਕੋਈ ਚੀਜ਼ ਟੁੱਟ ਜਾਣਾ ਜਾਂ ਆਫਤ ਆਉਣੀ, ਇਹ ਕਿਸੇ ਦੇ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਤੁਹਾਨੂੰ ਬੇਨਤੀ ਆ, ਥੋੜ੍ਹਾ ਜਿਹਾ ਮੈਨੂੰ ਪਤਾ ਕਸ਼ਟ ਹੋਇਆ, ਗਰਮੀ ਬਹੁਤ ਆ, ਬੱਚਿਆਂ ਨੂੰ ਵੀ ਬਹੁਤ ਲੱਗਦੀ ਆ। ਇੱਕ ਜ਼ਿਆਦਾ ਗਰਮੀ ਹੋਣ ਕਰਕੇ ਆਪਾਂ ਨੂੰ ਐਂ ਲੱਗਦਾ ਵੀ ਸ਼ਾਇਦ ਸਰਕਾਰ ਜਾਣ ਕੇ ਕਰਨ ਲੱਗ ਪਈ ਆ। ਸਰਕਾਰ ਦੀ ਕੋਈ ਸਰਕਾਰ ਦੀ ਮਨਸ਼ਾ ਨਹੀਂ ਜਾਂ ਸਰਕਾਰ ਨੇ ਲਾਈਟ ਘਟਾਈ ਆ, ਇਹ ਤਾਂ ਲਾਈਟ ਸਿਰਫ ਖਰਾਬ ਹੋਣ ਕਰਕੇ ਇੰਨੀ ਪ੍ਰੋਬਲਮ ਆਈ ਆ। ਤੁਹਾਨੂੰ ਬੇਨਤੀ ਆ ਵੀ ਇੱਕ ਆਹ 2-4 ਘੰਟੇ ਰਹਿ ਗਏ, 2-4 ਘੰਟਿਆਂ 'ਚ ਜਿਹੜੀ ਸਾਰੀ ਪ੍ਰੋਬਲਮ ਆ ਉਹ ਸੋਲਵ ਹੋ ਜਾਣੀ ਆ। ਜਿੰਨੀ ਤੁਹਾਡੀ ਬੱਤੀ ਕੱਟੀ ਗਈ ਆ, ਇਹ ਤੋਂ ਵੱਧ ਬੱਤੀ ਤੁਹਾਨੂੰ ਹੋਰ ਮਿਲੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।